ਤੁਸੀਂ ਪੂਰਾ ਪੰਜਾਬ ਖਾਲੀ ਕਰਨ ਦਾ ਠੇਕਾ ਲਿੱਤਾ ਸਾਰਿਆਂ ਨੇ ਵੀ ਅਸੀਂ ਪੰਜਾਬ ਖਾਲੀ ਕਰਨਾ, ਜਾਂ ਲੋਕੀ ਆਪ ਆਉਂਦੇ ਤੁਹਾਡੇ ਕੋਲ?
ਉਹਦਾ ਪ੍ਰੋਪਰ ਲੀਗਲ ਪ੍ਰੂਫ ਹੈ, ਲਾਇਸੈਂਸ ਲੈ ਕੇ ਬੈਠੇ ਹਾਂ ਅਸੀਂ, ਠੀਕ ਹੈ, ਅਸੀਂ ਕੁਝ ਗਲਤ ਕੰਮ ਨਹੀਂ ਕਰ ਰਹੇ। ਇੰਨੇ ਜ਼ਿਆਦਾ ਫੋਨ, ਕਦੇ ਕਿਸੇ ਦਾ ਫੋਨ, ਕਦੇ ਕਿਸੇ ਦਾ ਫੋਨ, ਜਿੱਦਾਂ ਅੱਜ ਤੁਸੀਂ ਆਏ ਹੋ, ਇਹ ਇੱਕ ਤਰ੍ਹਾਂ ਦੀ ਹਰਾਸਮੈਂਟ ਹੈ। ਅਸੀਂ ਕੰਮ ਕਰਨ ਤੋਂ ਬਾਅਦ ਵੀ ਜੇ ਆਹ ਚੀਜ਼ਾਂ ਫੇਸ ਕਰਨੀਆਂ, ਫਿਰ ਤਾਂ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈ ਸਾਡਾ।
ਜਿੰਨੇ ਬਾਹਰ ਭੇਜਣ ਵਾਲੇ ਲੋਕ ਹੈ, ਜਿੰਨੇ ਤੁਸੀਂ ਸੈਂਟਰ ਬਣੇ ਆ, ਇੱਕ ਹੀ ਆਰੋਪ ਲਾਉਂਦਾ, ਇਹ ਕਿਉਂ ਲੱਗਦੇ ਆਰੋਪ ਤੁਹਾਡੇ ਤੇ?
1 ਲੱਖ ਤੋਂ ਉੱਤੇ ਇਮੀਗ੍ਰੇਸ਼ਨ ਕੰਪਨੀਆਂ ਆਉਣੀਆਂ ਪੰਜਾਬ 'ਚ।
ਸਾਰੇ ਓਰੀਜਨਲ ਹੈ?
ਲਾਇਸੈਂਸ ਦਿਖਾਓ ਜੀ ਕਿੰਨਾ ਕੋਲ ਹੈ। ਲਾਇਸੈਂਸ ਚੈੱਕ ਕਰੋ ਨਾ ਕਿੰਨਾ ਕੁ ਦੇ ਕੋਲ ਹੈ। ਜਦੋਂ ਲਾਇਸੈਂਸ ਬਣਦਾ ਜੀ, ਉਦੋਂ ਇੱਕ ਸਿਰਫ ਆਫਿਸ ਦੀ ਇਨਕੁਆਇਰੀ ਨਹੀਂ ਹੁੰਦੀ, ਜਿਹੜਾ ਓਨਰ ਹੈ ਉਹਦੇ ਘਰ ਦੇ ਜਿੱਥੋਂ ਦਾ ਰਹਿਣ ਵਾਲਾ ਹੈ ਜਾਂ ਉਹਦੇ ਪਿੱਛੋਂ ਦਾ ਕਿੱਥੇ ਉਹਦਾ ਕੀ ਹਿਸਟਰੀ ਹੈ ਕੀ ਨਹੀਂ ਹਿਸਟਰੀ, ਸਾਰੀ ਇੱਕ ਰਿਕਾਰਡ ਹੁੰਦਾ ਹੈ। ਠੀਕ ਹੈ।
ਉਹ ਲੇਡੀਜ਼ ਤੁਹਾਨੂੰ ਵਾਰ-ਵਾਰ ਫੋਨ ਕਰਦੀ ਜਾਂ ਕੋਈ ਗੱਲਬਾਤ ਹੁੰਦੀ, ਤੁਹਾਡੀ ਕਦੀ ਗੱਲ ਹੋਈ ਉਹਦੇ ਨਾਲ ਦੁਬਾਰਾ?
ਕਹਿੰਦੇ ਸਰ ਨੇ ਪੈਸੇ ਵਾਪਸ ਕੀਤੇ ਆ ਮੁੰਡਿਆਂ ਦੇ। ਮੈਂ ਕਿਹਾ ਵੀ ਹਰ ਵਾਰੀ ਇਦਾਂ ਹੁੰਦੀ ਰਹੀ, ਫਰਾਡ ਹੀ ਕਰਦਾ ਰਿਹਾ।
ਠੀਕ ਹੈ, ਉਹ ਕਹਿੰਦੇ ਸੀ ਕਿ ਅਸੀਂ ਮਿਲਣਾ ਹੈ। ਮੈਂ ਕਿਹਾ ਜਦੋਂ ਮੈਂ ਆਊਂਗਾ, ਅਵੇਲੇਬਲ ਹੋਊਂਗਾ, ਮੈਂ ਤੁਹਾਨੂੰ ਦੱਸ ਦੂੰਗਾ। ਉਹ ਆਏ ਵੀ ਨੇ, ਮੇਰੇ ਪਿੱਛੋਂ ਦੇ ਆਏ, ਮੈਂ ਅਵੇਲੇਬਲ ਨਹੀਂ ਸੀ।
ਇਹਨੇ ਤਾਂ ਮੁੰਡੇ ਨੂੰ ਭੇਜ ਕੇ ਨੰਬਰ ਵੀ ਆਪਣੇ ਚੇਂਜ ਕਰ ਲਏ, ਹੋਰ ਕਰ ਲਏ। ਉਸ ਮੁੰਡੇ ਨੇ ਸਾਨੂੰ ਆ ਨੰਬਰ ਦਿੱਤਾ ਸੀਗਾ ਏਜੰਟ ਦਾ, ਕਹਿੰਦਾ ਸੁਰਭਾ ਦਾ ਆਹ ਹੈ ਨੰਬਰ, ਤੁਸੀਂ ਇੱਥੇ ਫੋਨ ਕਰਕੇ ਦੇਖੋ ਲੱਗਦਾ ਭਲਾ ਕਿ ਨਹੀਂ ਲੱਗਦਾ।
ਕਈ ਵਾਰੀ ਕਾਲ ਕਰਦੇ ਆ, ਕੋਈ ਗੱਲ ਨਹੀਂ ਹੁੰਦੀ, ਕਹੋਗੇ ਸਾਡਾ ਸਰ ਬਾਹਰ ਗਏ ਹੋਏ ਆ, ਸਾਡੇ ਸਰ ਅੱਜ ਬਾਹਰ ਗਏ ਆ, ਉਹ ਹਫਤੇ ਬਾਅਦ ਆਊਗੇ। ਇਹ ਕੀ ਗੱਲ?
ਜਦ ਫੇਰ ਵੀ ਅਸੀਂ ਗਏ ਆ, ਕਹਿੰਦੀ ਕੋਈ ਗੱਲ ਨਹੀਂ, ਕੱਲ੍ਹ ਸਿੰਗਾਪੁਰ ਗਿਆ ਆ। ਜਦੋਂ ਅਸੀਂ ਫੇਰ ਗਏ ਦੁਬਾਰਾ, ਅਸੀਂ ਕਿਹਾ ਹਾਂਜੀ, ਕਹਿੰਦੇ ਉਹਨਾਂ ਦੇ ਘਰ ਵਿੱਚ ਡੈਥ ਹੋਈ ਆ, ਕੋਈ ਆ ਨਹੀਂ ਸਕਦੇ।
ਇੱਕ ਬੰਦੇ ਨੇ ਮੈਨੂੰ ਉਸ ਲਈ ਚੀਜ਼ ਲਈ ਖਰੀਦ ਤਾਂ ਨਹੀਂ ਲਿਆ। ਮੈਂ ਹਰ ਟਾਈਮ ਤੇ ਇੱਕ ਆਫਿਸ ਆਪਣੇ ਇੱਥੇ ਹੀ 24 ਘੰਟੇ ਆਪਣੇ ਇਸੇ ਆਫਿਸ 'ਚ ਅਵੇਲੇਬਲ ਹੋਵਾਂ, ਇਹ ਜ਼ਰੂਰੀ ਨਹੀਂ ਹੈ। ਸਾਰੀ ਪੇਮੈਂਟ ਅਸੀਂ ਆਫਟਰ ਵੀਜ਼ਾ ਲੈ ਰਹੇ ਹਾਂ ਨਾ, 1 ਰੁਪਿਆ, not even single rupees ਅਸੀਂ ਉਸ ਬੰਦੇ ਤੋਂ ਲਿੱਤਾ ਪਹਿਲਾਂ।
ਪਰਸੋਂ ਨੂੰ ਤੁਸੀਂ ਕਹਿੰਦੇ ਆ ਨਾ 10:30 ਵਜੇ ਤੁਹਾਡੇ ਅਕਾਊਂਟ ਵਿੱਚ 60,000 ਰੁਪਈਆ ਆ ਜਾਊਗਾ, ਤੇ ਕਹਿੰਦੀ ਤੁਸੀਂ 11 ਵਜੇ ਉਹਨਾਂ ਬੰਦਿਆਂ ਨੂੰ ਬੁਲਾ ਲਿਓ ਜਿਹਨਾਂ ਨੂੰ ਤੁਸੀਂ ਪੈਸੇ ਦੇ। ਸਾਨੂੰ ਭਾਜੀ ਉੱਥੇ ਹੀ ਫੋਨ ਆਈ ਜਾਂਦੇ ਸੀਗੇ ਬੰਦਿਆਂ ਦੇ।
ਜੇ ਉਹਨੂੰ ਪਤਾ ਕਿ ਆਹ ਸਭ ਕੁਛ ਹੈ, ਪੈਸਾ ਨਾ ਦੇਵੇ। ਕਲਾਇੰਟ ਕਦੇ ਕਿਸੇ ਤੋਂ ਕਾਲ ਕਰਾਉਂਦਾ, ਕਦੇ ਕਿਸੇ ਤੋਂ ਕਾਲ ਕਰਾਉਂਦਾ, ਮਤਲਬ ਬਦਤਮੀਜ਼ੀ ਨਾਲ ਗੱਲ ਕਰਦੇ ਨੇ।
ਜਾਂਦੇ ਰਹੇ, ਮੈਂ ਇਕੱਲੀ ਨਹੀਂ ਜਾਂਦੀ ਰਹੀ, ਨਾਲ ਹੋਰ ਵੀ ਜਾਂਦੇ ਰਹੇ। ਅਸੀਂ ਬੜੇ ਪਿਆਰ ਨਾਲ ਗੱਲ ਕੀਤੀ ਉਹਨਾਂ ਦੇ ਨਾਲ।
ਗੱਲ ਕਰੀਏ ਅਸੀਂ ਲਾਇਸੈਂਸ ਦੀ, ਕਿ ਉਹਨਾਂ ਉਹ ਵੀ ਆਰੋਪ ਲਾਇਆ ਵੀ ਇਹਨਾਂ ਕੋਲ ਲਾਇਸੈਂਸ ਹੈ ਨਹੀਂ, ਇੱਦਾਂ ਹੀ ਦਫ਼ਤਰ ਬਣਾ ਕੇ ਬੈਠੇ। ਕੀ ਗੱਲ ਸੱਚ ਹੈ? ਸੱਚ ਦਿਖਾਉਣਾ ਚਾਹੁੰਦੇ ਹਾਂ ਅਸੀਂ ਲੋਕਾਂ ਨੂੰ। ਇਹ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹੂੰਗਾ ਕੱਲਾ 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 ਕਲੋਜ਼ ਕਰੋ। ਇਹ 2023 ਦਾ ਲਾਇਸੈਂਸ ਬਣਿਆ ਇਹਨਾਂ ਦਾ।
ਜੇ ਏਜੰਟ ਗਲਤ ਨੇ ਤਾਂ ਕਲਾਇੰਟ ਵੀ ਗਲਤ ਨੇ, ਇਹ ਲੋਕਾਂ ਨੂੰ ਸਮਝ ਆਉਣਾ ਚਾਹੀਦਾ।
ਵੀ ਲੋਕੀ ਤੁਹਾਡੇ ਕੋਲ ਆਉਂਦੇ ਆ ਵੀ ਸਾਨੂੰ ਬਾਹਰ ਭੇਜੋ, ਜਾਂ ਤੁਸੀਂ ਜਾਂਦੇ ਹੋ?
ਅਸੀਂ ਲਾਇਸੈਂਸ ਲੈ ਕੇ ਦੁਖੀ ਹੋ ਰਹੇ ਹਾਂ, ਜਿਹੜੇ ਲਾਇਸੈਂਸ ਨਹੀਂ ਲਿੱਤੇ ਉਹ ਬੜੇ ਸੁਖੀ ਨੇ।
12,000 ਰੁਪਏ ਇੱਕ ਜਾਂਦਾ, 20,000 ਇੱਕ ਜਾਂਦਾ।
ਅਸੀਂ ਕਿੱਦਾਂ ਉਹ ਵੀ ਵਿਆਜੂ ਚੱਕ ਚੱਕ ਵਿਆਜ ਦਿੰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਰੁਣ ਕੁਮਾਰ, ਤੁਸੀਂ ਦੇਖ ਰਹੇ ਹੋ ONDUTYPUNJAAB LIVE। ਅਸੀਂ ਗੱਲ ਕਰਾਂਗੇ ਕਿ ਸ਼ਿਕਾਇਤ ਆਈ ਸੀ ਸਾਡੇ ਕੋਲ ਵੀ ਸਾਨੂੰ ਬਾਹਰ ਭੇਜਣ ਵਾਸਤੇ ਬੜਾ ਸਾਡੇ ਨਾਲ ਠੱਗੀ ਹੋਈ ਆ। ਉਹ ਠੱਗੀ ਕੀ ਹੋਈ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਦੱਸੂਗੇ ਸਾਨੂੰ। ਭਾਜੀ ਸਾਡੇ ਇੱਥੇ ਕਿਹੜੇ ਜਿਨ੍ਹਾਂ ਨੇ ਭੇਜਿਆ, ਉਹਨਾਂ ਨਾਲ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਸਰ?
ਸੌਰਵ।
ਗੌਰਵ ਜੀ, ਜਿਹੜੇ ਤੁਹਾਡੇ ਤੇ ਰੋਬ ਹੈ ਸੌਰਵ ਭਈਆ, ਜਿਹੜੇ ਤੁਹਾਡੇ ਤੇ ਰੋਬ ਲੱਗੇ ਆ, ਕੀ ਕਹਿਣਾ ਚਾਹੋਗੇ ਜਿਹੜਾ ਲੜਕੇ ਨੇ ਉਹਦੀ ਮਾਂ ਬਾਹਰ ਨਿਕਲ?
ਸੌਰਵ। ਸਰ, ਰਵੀ ਲੜਕਾ ਗਿਆ ਸੀਗਾ ਸਾਡੇ ਕੋਲੋਂ ਬਾਹਰ ਅਜ਼ਰਬਾਈਜਾਨ, ਅਤੇ ਉਹਨਾਂ ਜੋ ਵੀ ਉਹਨਾਂ ਦੀਆਂ ਸਾਡੀਆਂ ਸ਼ਰਤਾਂ ਨੇ, ਅਸੀਂ ਵੀਜ਼ਾ ਕਰਵਾਉਣਾ ਸਾਡਾ ਕੰਮ ਸੀਗਾ, ਉੱਥੇ ਜੋਬ ਲਗਵਾਉਣਾ ਜਾਂ ਕੁਛ ਵੀ ਕਰਵਾਉਣਾ ਸਾਡਾ ਕੰਮ ਨਹੀਂ ਸੀਗਾ।
ਅੱਛਾ।
ਉਹਦਾ ਅਸੀਂ ਲੀਗਲ ਐਗਰੀਮੈਂਟ ਵੀ ਕੀਤਾ ਸੀਗਾ ਕੋਰਟ ਦਾ, ਉਹ ਵੀ ਠੀਕ ਹੈ ਜੀ, ਨੋਟਰਾਈਜ਼ਡ ਹੋਇਆ ਹੋਇਆ, ਫੋਟੋਆਂ ਲੱਗੀਆਂ ਸੀਗੀਆਂ। ਉਹ ਤੋਂ ਇਲਾਵਾ ਵੀ ਅਸੀਂ ਵੀਡੀਓ ਬਣਾਉਂਦੇ ਹਾਂ, ਅਸੀਂ ਕਲਾਇੰਟ ਨਾਲ ਅਸੀਂ ਵੀਡੀਓ ਸ਼ੂਟ ਕੀਤਾ ਉਸ ਚੀਜ਼ ਦਾ ਕਿ ਅਸੀਂ ਉਹਨੂੰ ਕੀ ਕੀ ਲਿਖਿਆ ਗਿਆ, ਕੀ ਕੀ ਸਮਝਾਇਆ ਗਿਆ, ਉਹਦਾ ਪ੍ਰੋਪਰ ਲੀਗਲ ਪ੍ਰੂਫ ਹੈ, ਲਾਇਸੈਂਸ ਲੈ ਕੇ ਬੈਠੇ ਹਾਂ ਅਸੀਂ, ਠੀਕ ਹੈ, ਅਸੀਂ ਕੁਛ ਗਲਤ ਕੰਮ ਨਹੀਂ ਕਰ ਰਹੇ। ਤਾਂ ਉਸ ਤੋਂ ਬਾਅਦ ਵੀ ਮੈਨੂੰ ਵਾਪਸ ਆ ਗਿਆ ਲੜਕਾ, ਕਿਸੇ ਵੀ ਰੀਜ਼ਨ ਕਰਕੇ ਆਇਆ ਹੋਵੇ, ਆਉਣ ਤੋਂ ਬਾਅਦ ਮੈਨੂੰ ਇੰਨੇ ਜ਼ਿਆਦਾ ਫੋਨ, ਕਦੇ ਕਿਸੇ ਦਾ ਫੋਨ, ਕਦੇ ਕਿਸੇ ਦਾ ਫੋਨ, ਜਿੱਦਾਂ ਅੱਜ ਤੁਸੀਂ ਆਏ ਹੋ, ਇਹ ਇੱਕ ਤਰ੍ਹਾਂ ਦੀ ਹਰਾਸਮੈਂਟ ਹੈ। ਅਸੀਂ ਕੰਮ ਕਰਨ ਤੋਂ ਬਾਅਦ ਵੀ ਜੇ ਆਹ ਚੀਜ਼ਾਂ ਫੇਸ ਕਰਨੀਆਂ, ਫਿਰ ਤਾਂ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈ ਸਾਡਾ।
ਤੁਹਾਡੇ ਤੇ ਕਿੱਦਾਂ ਰੋਬ ਲੱਗਦੇ? ਹਰ ਵਾਰੀ ਕਹਿੰਦੇ ਵੀ ਤੁਸੀਂ ਫਰੋਡ ਕਰਦੇ ਹੋ, ਇਕੱਲੇ ਤੁਹਾਡੀ ਗੱਲ ਨਹੀਂ ਕਰਦੇ, ਜਿੰਨੇ ਬਾਹਰ ਭੇਜਣ ਵਾਲੇ ਲੋਕ ਹੈ, ਜਿੰਨੇ ਤੁਸੀਂ ਸੈਂਟਰ ਬਣੇ ਆ, ਇੱਕ ਹੀ ਰੋਬ ਲਾਉਂਦਾ। ਇਹ ਕਿਉਂ ਲੱਗਦੇ ਰੋਬ ਤੁਹਾਡੇ ਤੇ?
ਇਹ ਸਰ ਗੌਰਮੈਂਟ ਨੂੰ ਚਾਹੀਦਾ, ਗੌਰਮੈਂਟ ਨੂੰ ਚਾਹੀਦਾ ਜਿਹੜੇ ਲਾਇਸੈਂਸ ਤੋਂ ਮੇਰੇ ਖਿਆਲ ਨਾਲ 1 ਲੱਖ ਤੋਂ ਉੱਤੇ ਇਮੀਗ੍ਰੇਸ਼ਨ ਕੰਪਨੀਆਂ ਆਉਂਦੀਆਂ ਪੰਜਾਬ 'ਚ।
ਸਾਰੇ ਰੀਜਨਲ ਆ।
ਲਾਇਸੈਂਸ ਦਿਖਾਓ ਜੀ ਕਿੰਨਾ ਕੋਲ ਹੈ, ਲਾਇਸੈਂਸ ਚੈੱਕ ਕਰੋ ਨਾ ਕਿੰਨਾ ਕੁ ਦੇ ਕੋਲ ਹੈ। ਜਦੋਂ ਲਾਇਸੈਂਸ ਬਣਦਾ ਜੀ, ਉਦੋਂ ਇੱਕ ਸਿਰਫ ਆਫਿਸ ਦੀ ਇਨਕੁਆਇਰੀ ਨਹੀਂ ਹੁੰਦੀ, ਜਿਹੜਾ ਓਨਰ ਹੈ ਉਹਦੇ ਘਰ ਦੇ ਜਿੱਥੋਂ ਦਾ ਰਹਿਣ ਵਾਲਾ ਜਾਂ ਉਹਦੇ ਪਿੱਛੋਂ ਦਾ ਕਿੱਥੇ ਉਹਦਾ ਕੀ ਹਿਸਟਰੀ ਹੈ ਕੀ ਨਹੀਂ ਹਿਸਟਰੀ, ਸਾਰੀ ਇੱਕ ਰਿਕਾਰਡ ਹੁੰਦਾ ਗੌਰਮੈਂਟ ਦੇ ਕੋਲ, ਅਤੇ ਉਹ ਕਿੱਥੇ ਹੈ? ਜਾਂ ਤਾਂ ਇਹ ਤਾਂ ਗੌਰਮੈਂਟ ਨੂੰ ਚਾਹੀਦਾ ਨਾ ਕੀ ਕਰਨਾ।
ਉਹ ਲੇਡੀਜ਼ ਤੁਹਾਨੂੰ ਵਾਰ-ਵਾਰ ਫੋਨ ਕਰਦੀ ਜਾਂ ਕੋਈ ਗੱਲਬਾਤ ਹੁੰਦੀ, ਤੁਹਾਡੀ ਕਦੀ ਗੱਲ ਹੋਈ ਉਹਦੇ ਨਾਲ ਦੁਬਾਰਾ?
ਮੇਰੇ ਇੱਕ ਅੱਧੀ ਵਾਰੀ ਗੱਲ ਹੋਈ ਹੈ ਉਹਨਾਂ ਨਾਲ, ਠੀਕ ਹੈ। ਉਹ ਕਹਿੰਦੇ ਸੀ ਕਿ ਅਸੀਂ ਮਿਲਣਾ, ਮੈਂ ਕਿਹਾ ਜਦੋਂ ਮੈਂ ਆਊਂਗਾ, ਅਵੇਲੇਬਲ ਹੋਊਂਗਾ, ਮੈਂ ਤੁਹਾਨੂੰ ਦੱਸ ਦੂੰਗਾ। ਅਤੇ ਉਹ ਆਏ ਵੀ ਨੇ, ਮੇਰੇ ਪਿੱਛੋਂ ਦੇ ਆਏ, ਮੈਂ ਅਵੇਲੇਬਲ ਨਹੀਂ ਸੀਗਾ।
ਉਹ ਕਹਿੰਦੀ ਮੈਂ ਬਹੁਤ ਧੱਕੇ ਖਾ ਗਏ, ਮੈਂ ਇੱਥੇ ਫੋਨ ਨਹੀਂ ਚੱਕਦੇ ਸਾਡਾ, ਕਿੰਨੀ ਵਾਰੀ ਕਾਲ ਕਰਦੇ ਆ ਵੀ ਕੋਈ ਗੱਲ ਨਹੀਂ ਹੁੰਦੀ, ਕਹੋਗੇ ਸਾਡਾ ਸਰ ਬਾਹਰ ਗਏ ਹੋਏ ਆ, ਸਾਡੇ ਸਰ ਅੱਜ ਬਾਹਰ ਗਏ ਆ, ਉਹ ਹਫ਼ਤੇ ਬਾਅਦ ਆਊਗੇ। ਇਹ ਕੀ ਗੱਲ ਹੈ?
ਸਰ, ਮੈਂ ਆਫਿਸ 'ਚ ਕਿਸੇ ਬੰਦੇ ਲਈ, ਮੈਂ ਆਫਿਸ ਲਈ ਉਹਨੇ ਮੈਨੂੰ ਅਗਰ ਪੇਮੈਂਟ ਦਿੱਤੀ ਹੈ, ਮੈਂ ਉਸ ਚੀਜ਼ ਦਾ ਉਹਨੂੰ ਚੀਜ਼ ਉਹਨੂੰ ਪ੍ਰੋਵਾਈਡ ਕਰਤੀ ਹੈ। ਉਹਨੇ ਮੇਰੇ ਤੋਂ ਇੱਕ ਚੀਜ਼ ਪ੍ਰੋਡਕਟ ਖਰੀਦਿਆ, ਮੈਂ ਉਹਨੂੰ ਸੇਲ ਕਰਤਾ ਪ੍ਰੋਡਕਟ। ਹੁਣ ਉਸ ਤੋਂ ਬਾਅਦ ਉਸ ਪ੍ਰੋਡਕਟ ਦੀ ਉਹਨੂੰ ਯੂਜ਼ ਵੀ ਕਰ ਚੁੱਕਾ ਯੂਜ਼ ਕਰਨ ਤੋਂ ਬਾਅਦ ਹੁਣ ਮੈਂ ਇੱਕ ਬੰਦੇ ਨੇ ਮੈਨੂੰ ਉਸ ਲਈ ਚੀਜ਼ ਲਈ ਖਰੀਦ ਤਾਂ ਨਹੀਂ ਲਿਆ। ਮੈਂ ਹਰ ਟਾਈਮ 'ਤੇ ਇੱਕ ਆਫਿਸ ਆਪਣੇ ਇੱਥੇ ਹੀ 24 ਘੰਟੇ ਆਪਣੇ ਇਸੇ ਆਫਿਸ 'ਚ ਅਵੇਲੇਬਲ ਹੋਵਾਂ, ਇਹ ਜ਼ਰੂਰੀ ਨਹੀਂ ਹੈ, ਹੈ ਨਾ? ਅਗਰ ਹਾਂ ਕਿਸੇ ਚੀਜ਼ ਦੇ ਪਿੱਛੋਂ ਉਹਨੂੰ ਮੈਂ ਵੀਜ਼ਾ ਗਲਤ ਦਿੱਤਾ ਸੀਗਾ, ਉਹ ਬਾਹਰ ਨਹੀਂ ਗਿਆ, ਉਹਨੂੰ ਇਮੀਗ੍ਰੇਸ਼ਨ ਨੇ ਰੋਕਿਆ, ਕੁਛ ਕੀਤਾ, ਫਿਰ ਤਾਂ ਮੈਂ ਜ਼ਿੰਮੇਵਾਰ ਹਾਂ, ਮੈਂ ਜ਼ਿੰਮੇਵਾਰ ਹਾਂ। ਜੇ ਚੀਜ਼ ਆਪਾਂ ਨੂੰ ਨੌਲੇਜ ਪਹਿਲਾਂ ਤੋਂ ਹੈ, ਸਪੋਜ਼ ਕੋਈ ਵੀ ਜਾ ਰਿਹਾ, ਅਸੀਂ ਉਹਨਾਂ ਨੂੰ A to Z ਹਰ ਚੀਜ਼ ਇਨਫੋਰਮ ਕਰਦੇ ਹਾਂ। ਕਲਾਇੰਟ ਦੀ ਆਪਦੀ ਮਰਜ਼ੀ ਹੈ ਕਿ ਉਹਨੇ ਜਾਣਾ ਨਹੀਂ ਜਾਣਾ। ਪੇਮੈਂਟ ਅਸੀਂ ਸਾਰੀ ਪੇਮੈਂਟ ਅਸੀਂ ਆਫਟਰ ਵੀਜ਼ਾ ਲੈ ਰਹੇ ਹਾਂ ਨਾ, 1 ਰੁਪਿਆ, not even single rupees ਅਸੀਂ ਉਸ ਬੰਦੇ ਤੋਂ ਲਿੱਤਾ ਪਹਿਲਾਂ। ਸਭ ਕੁਛ ਆਉਣ ਤੋਂ ਬਾਅਦ, ਵੈਰੀਫਾਈ ਕਰਨ ਤੋਂ ਬਾਅਦ, ਤਸੱਲੀ ਕਰਨ ਤੋਂ ਬਾਅਦ ਪੈਸਾ ਦੇ ਰਹੇ ਨਾ। ਜੇ ਉਹਨੂੰ ਪਤਾ ਕਿ ਆਹ ਸਭ ਕੁਛ ਹੈ, ਪੈਸਾ ਨਾ ਦੇਵੇ।
ਪੋਸੀਬਿਲਿਟੀ ਹੈ ਨਾ ਪੈਸਾ ਨਾ ਦੇਵੇ, ਤੁਹਾਡੇ ਕੋਲ ਆਪਸ਼ਨ ਹੈ, ਨਾ ਦਿਓ ਪੈਸਾ ਸਾਨੂੰ। ਹੁਣ ਇਸ 'ਚ ਅਸੀਂ ਕੀ ਕਰ ਸਕਦੇ ਹਾਂ ਜੇ ਕਲਾਇੰਟ ਸਾਨੂੰ ਇੱਦਾਂ ਤੰਗ ਕਰ ਰਿਹਾ? ਹੁਣ ਜਾ ਕੇ ਅਸੀਂ ਵੀ ਪੁਲਿਸ ਕੰਪਲੇਂਟ ਕਰਾਂਗੇ ਕਿ ਭਾਈ ਅਸੀਂ ਵੀ ਹਰਾਸ ਹੋ ਰਹੇ ਹਾਂ, ਕਲਾਇੰਟ ਕਦੇ ਕਿਸੇ ਤੋਂ ਕਾਲ ਕਰਾਉਂਦਾ, ਕਦੇ ਕਿਸੇ ਤੋਂ ਕਾਲ ਕਰਾਉਂਦਾ, ਮਤਲਬ ਬਦਤਮੀਜ਼ੀ ਨਾਲ ਗੱਲ ਕਰਦੇ ਨੇ। ਇਹ ਤਾਂ ਕੋਈ ਮਤਲਬ ਨਹੀਂ ਨਾ ਹੋਇਆ। ਅਸੀਂ ਜੇ ਸਰਵਿਸ ਵੀ ਦਿੱਤੀ ਹੈ।
ਤੁਹਾਡਾ ਕੰਮ ਭੇਜਣਾ, ਕੋਈ ਇੰਟਰਵਿਊ ਫੇਲ ਹੋਵੇ, ਪਾਸ ਹੋਵੇ, ਤੁਹਾਡਾ ਵਿੱਚ ਕੋਈ ਨਹੀਂ।
ਸਾਡਾ ਕੋਈ ਰੋਲ ਨਹੀਂ ਹੈ। ਉਹ A to Z ਇਹ ਚੀਜ਼ ਅਸੀਂ ਕਲਾਇੰਟ ਨੂੰ ਕਲੀਅਰਲੀ ਦੱਸੀ ਗਈ ਹੈ, A to Z ਹਰ ਚੀਜ਼ ਦੱਸੀ ਗਈ ਹੈ, ਆਪਣਾ ਐਗਰੀਮੈਂਟ ਹੋਇਆ, ਵੀਡੀਓ ਬਣਾ ਕੇ ਦੱਸੀ ਗਈ ਹੈ। ਸਾਨੂੰ ਵੀ ਪਤਾ ਸੀਗਾ ਇਹ ਪ੍ਰੋਬਲਮਸ ਬਾਅਦ 'ਚ ਆਉਂਦੀਆਂ ਨੇ। ਕਲਾਇੰਟ ਪਹਿਲਾਂ ਜਾਣ ਲੱਗੇ ਤਾਂ ਕਹਿੰਦਾ ਜੀ ਅਸੀਂ ਸਭ ਕੁਝ ਕਰ ਲਾਂਗੇ, ਅਸੀਂ ਆਪਣੇ ਆਪ ਦੇਖ ਲਾਂਗੇ, ਬਾਅਦ 'ਚ ਆ ਕੇ ਇਹ ਪ੍ਰੋਬਲਮਸ ਕ੍ਰੀਏਟ ਕਰਦਾ। ਤਾਂ ਹੀ ਕਰਕੇ ਅਸੀਂ ਐਗਰੀਮੈਂਟ ਦੇ ਨਾਲ ਨਾਲ ਉਹਨੂੰ ਜਿਹੜੀ ਲੈਂਗੁਏਜ ਉਹਨੂੰ ਸਮਝ 'ਚ ਆ ਰਿਹਾ, ਪੰਜਾਬੀ 'ਚ ਆ ਰਿਹਾ, ਹਿੰਦੀ 'ਚ ਆ ਰਿਹਾ, ਇੰਗਲਿਸ਼ 'ਚ ਆ ਰਿਹਾ, ਉਹਨੂੰ ਪ੍ਰੋਪਰ ਸਮਝਾਉਂਦੇ ਹਾਂ ਵੀਡੀਓ ਨਾਲ ਬਣਾ ਕੇ ਕਿ ਕੱਲ੍ਹ ਨੂੰ ਕਲਾਇੰਟ ਐਟਲੀਸਟ ਸਾਡੇ ਉੱਤੇ ਆ ਕੇ ਨਾ ਐਲੀਗੇਸ਼ਨ ਲਾਵੇ ਕਿ ਤੁਸੀਂ ਸਾਨੂੰ ਦੱਸਿਆ ਨਹੀਂ।
ਗੱਲ ਕਰੀਏ ਅਸੀਂ ਲਾਇਸੈਂਸ ਦੀ, ਵੀ ਉਹਨਾਂ ਉਹ ਵੀ ਆਰੋਪ ਲਾਇਆ ਵੀ ਇਹਨਾਂ ਕੋਲ ਲਾਇਸੈਂਸ ਹੈ ਨਹੀਂ, ਇਹ ਉੱਦਾਂ ਹੀ ਦਫ਼ਤਰ ਬਣਾ ਕੇ ਬੈਠੇ। ਕੀ ਗੱਲ ਸੱਚ ਹੈ? ਕੀ ਲੋਕਾਂ ਨੂੰ ਕਹੋਗੇ ਤੁਸੀਂ ਆਪਣੇ ਵੱਲੋਂ?
ਸਰ, ਲਾਇਸੈਂਸ ਤੁਸੀਂ ਮੇਰੇ ਤੋਂ ਡਿਮਾਂਡ ਕੀਤੀ ਸੀ, ਮੈਂ ਤੁਹਾਨੂੰ ਲਾਇਸੈਂਸ ਵੀ ਦਿਖਾਇਆ ਹੈ।
ਹਾਂ, ਦਿਖਾਓ ਥੋੜ੍ਹਾ ਜਿਹਾ ਸਾਡੇ ਕੈਮਰੇ ਵਿੱਚ, ਥੋੜ੍ਹਾ ਜਿਹਾ ਲਾਈਵ ਦਿਖਾ ਸਕਦੇ ਹੋ ਸਾਡੇ ਔਨ ਡਿਊਟੀ ਲਾਈਵ।
ਠੀਕ ਹੈ ਜੀ।
ਕੈਮਰਾਮੈਨ ਨੂੰ ਕਹੂੰਗਾ ਦਿਖਾਣਾ ਲਾਈਵ ਇਹਨਾਂ ਦਾ ਲਾਇਸੈਂਸ, ਡੇਟ ਪੂਰਾ ਚੈੱਕ ਕੀਤੀ ਜਾਵੇ, ਜਿਹੜੇ ਆਰੋਪ ਲੱਗੇ ਆ ਠੀਕ ਹੈ ਇਹਨਾਂ ਦੇ ਉੱਪਰ ਨਹੀਂ। ਸਾਡਾ ਕੰਮ ਹੈ ਸੱਚੀ ਗੱਲ ਲੋਕਾਂ ਨੂੰ ਦਿਖਾਣੀ, ਬਸ ਸੱਚ ਦਿਖਾਉਣਾ ਚਾਹੁੰਦੇ ਹਾਂ ਅਸੀਂ ਲੋਕਾਂ ਨੂੰ। ਇਹ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹੂੰਗਾ ਇਕੱਲਾ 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 ਕਲੋਜ਼ ਕਰੋ। ਇਹ 2023 ਦਾ ਲਾਇਸੈਂਸ ਬਣਿਆ ਇਹਨਾਂ ਦਾ, ਸੱਤਵੇਂ ਮਹੀਨੇ, ਸੱਤਵੇਂ ਮਹੀਨੇ ਜੀ, ਸੱਤਵੇਂ ਮਹੀਨੇ ਦਾ ਲਾਇਸੈਂਸ ਬਣਿਆ ਹੈ। ਇਹਨਾਂ ਦਾ ਕਹਿਣਾ ਹੈਗਾ ਅਸੀਂ ਕੋਈ ਫਰੋਡ ਨਹੀਂ ਕੀਤਾ ਕੋਈ, ਸਾਡੇ ਕੋਲ ਪੂਰਾ ਲਾਇਸੈਂਸ ਹੈ ਪੂਰਾ ਉਹਨਾਂ ਨਾਲ ਡੀਸੀ ਦਫ਼ਤਰ ਦਾ। ਅਸੀਂ ਵੀ ਡੀਸੀ ਦਫ਼ਤਰ ਗੱਲ ਕਰਾਂਗੇ ਜਾ ਕੇ ਵੀ ਇਹ ਲਾਇਸੈਂਸ ਠੀਕ ਹੈ ਜਾਂ ਇਹ ਜਿਹੜਾ ਬਣਿਆ ਕੋਈ ਡੁਪਲੀਕੇਟ ਤਾਂ ਨਹੀਂ ਬਣਿਆ, ਕਿਹੜੇ ਇਹਨਾਂ ਦੇ ਆਰੋਪ ਲੱਗੇ ਆ ਲੋਕਾਂ ਦੇ ਵਿੱਚ। ਕਈ ਵਾਰ ਇੱਦਾਂ ਦੀ ਗੱਲਾਂ ਸਾਨੂੰ ਦੇਖਣ ਨੂੰ ਮਿਲੀਆਂ ਵੀ ਲੋਕੀ ਕਿਹੜੇ ਦਫ਼ਤਰ ਬਣਾ ਕੇ ਬੈਠੇ ਆ ਬਿਨਾਂ ਲਾਇਸੈਂਸ ਤੋਂ, ਲੋਕਾਂ ਨਾਲ ਫਰੋਡ ਹੋ ਰਿਹਾ ਬਹੁਤ ਜ਼ਿਆਦਾ। ਸਾਡਾ ਮਤਲਬ ਆਉਣ ਦਾ ਇਹੀ ਸੀ ਵੀ ਲੋਕਾਂ ਨਾਲ ਜਿਹੜਾ ਫਰੋਡ ਹੋਇਆ, ਇਹ ਗੱਲ ਸੱਚ ਹੈ। ਲੋਕਾਂ ਨੇ ਤੁਹਾਡੇ ਤੇ ਕਿਹੜੇ ਆਰੋਪ ਲਾਏ ਸੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ, ਲੋਕਾਂ ਨੂੰ ਕੀ ਸੰਦੇਸ਼ ਦੋਗੇ ਆਪਣੇ ਕੋਲੋਂ?
ਸਰ, ਸੰਦੇਸ਼ ਆਹੀ ਦੇਵਾਂਗੇ ਲੋਕਾਂ ਨੂੰ ਕਿ ਜਿੱਥੇ ਆਪਾਂ ਕੁਛ ਵੀ, ਹੁਣ ਆਪਾਂ ਚੰਡੀਗੜ੍ਹ ਮੋਹਾਲੀ ਵਾਲੀ ਸਾਈਡ 'ਤੇ ਚੱਲ ਜਾਈਏ, ਆਪਾਂ ਇੰਨੇ ਕੇਸ ਸੁਣਦੇ ਹਾਂ, ਸਾਡੇ ਕੋਲ ਵੀ ਆਉਂਦੇ ਨੇ ਕੇਸ ਕਿ ਸਾਨੂੰ ਉਹਨਾਂ ਨੇ ਕੁਛ ਨਹੀਂ ਦਿੱਤਾ ਸੀ, ਅਸੀਂ ਪੈਸੇ ਦੇ ਆਉਂਦੇ ਉੱਥੇ ਜੀ, ਲੱਖ ਰੁਪਇਆ, 2 ਲੱਖ ਰੁਪਇਆ, 4 ਲੱਖ ਰੁਪਇਆ ਫਸਾਇਆ ਜਾ ਕੇ। ਹੁਣ ਅਸੀਂ ਜੇ ਲੱਖ ਰੁਪਇਆ ਲੱਖਣ ਲੈ ਕੇ ਵੀਜ਼ਾ ਦੇਣ ਤੋਂ ਬਾਅਦ ਅਸੀਂ ਜੇ ਪੇਮੈਂਟ ਲੈ ਕੇ ਵੀ ਗਲਤ ਹਾਂ, ਠੀਕ ਹੈ, ਲੀਗਲ ਐਗਰੀਮੈਂਟਸ ਕਰਕੇ ਵੀ ਗਲਤ ਹਾਂ, ਲਾਇਸੈਂਸ ਲੈ ਕੇ ਬੈਠ ਕੇ ਵੀ ਗਲਤ ਹਾਂ, ਹਾਲੇ ਤੱਕ ਆਫਿਸ ਸਾਡਾ ਇੱਥੇ ਅਵੇਲੇਬਲ ਹੈ, ਅਸੀਂ ਤਾਂ ਗਲਤ ਹਾਂ, ਅਸੀਂ ਕਿਹੜੀ ਗੱਲ 'ਤੇ ਗਲਤ ਹਾਂ? ਫਿਰ ਅਸੀਂ ਗਲਤ ਠੀਕ ਹਾਂ।
ਇਹ ਹਰਾਸਮੈਂਟ ਪਹਿਲੀ ਵਾਰੀ ਹੋਈ ਤੁਹਾਡੀ?
ਇਹ ਇੱਦਾਂ ਦੀ ਗੱਲਾਂ ਅੱਜ ਤੱਕ ਪਹਿਲੇ ਵੀ ਹੋਈਆਂ ਜਾਂ ਅੱਜ ਪਹਿਲੇ ਹੀ ਹੋਈਆਂ?
ਸਰ, ਇਹ ਦੇਖੋ ਜੀ, ਸਾਡਾ ਕੰਮ ਹੀ ਇੱਦਾਂ ਦਾ। ਤੁਸੀਂ ਤਾਂ ਇਮੀਗ੍ਰੇਸ਼ਨ ਨੂੰ ਬੜੇ ਅੱਛੀ ਤਰ੍ਹਾਂ ਜਾਣਦੇ ਹੋ, ਠੀਕ ਹੈ ਜੀ। ਇਹ ਜ਼ਰੂਰੀ ਨਹੀਂ ਹੈ ਕਿ ਹੱਥ ਦੀਆਂ ਪੰਜ ਉਂਗਲਾਂ ਬਰਾਬਰ ਹੋਣ, ਹੱਥ ਦੀਆਂ ਪੰਜ ਉਂਗਲਾਂ ਬਰਾਬਰ ਨਹੀਂ ਹੈ। ਜੇ ਏਜੰਟ ਗਲਤ ਨੇ ਤਾਂ ਕਲਾਇੰਟ ਵੀ ਗਲਤ ਨੇ, ਇਹ ਲੋਕਾਂ ਨੂੰ ਸਮਝ ਆਉਣਾ ਚਾਹੀਦਾ ਹੈ। ਕਲਾਇੰਟ ਵੀ ਗਲਤ ਹੋ ਸਕਦਾ ਹੈ, ਸਿਰਫ ਏਜੰਟ ਗਲਤ ਨਹੀਂ ਹੋ ਸਕਦਾ।
ਕੀ ਤੁਸੀਂ ਪੂਰਾ ਪੰਜਾਬ ਖਾਲੀ ਕਰਨ ਦਾ ਠੇਕਾ ਲਿੱਤਾ ਸਾਰਿਆਂ ਨੇ ਵੀ ਅਸੀਂ ਪੰਜਾਬ ਖਾਲੀ ਕਰਨਾ, ਜਾਂ ਲੋਕੀ ਆਪ ਆਉਂਦੇ ਤੁਹਾਡੇ ਕੋਲ, ਜਾਂ ਪੰਜਾਬ ਖਾਲੀ ਕਰਨਾ, ਇੱਥੇ ਬਿਹਾਰ ਦਾ ਏਰੀਆ ਬਣਾਉਣਾ ਪੂਰਾ ਜੀ? ਇੱਥੇ ਹੈ ਕੁਝ ਤੁਹਾਨੂੰ ਲੱਗਦਾ ਵੀ ਇੱਥੇ ਪੰਜਾਬੀ ਕਹਿੰਦਾ ਬਾਹਰ ਭੱਜੀਏ, ਬਾਹਰ ਬੜਾ ਕੁਛ ਹੈ, ਬਾਹਰ ਬੜਾ ਹੁੰਦਾ, ਇੱਥੇ ਫਿਰ ਭਈਏ ਕੰਮ ਕਰੂਗੇ, ਅਸੀਂ ਬਾਹਰ ਭਈਆਂ ਵਾਲਾ ਕੰਮ ਹੀ ਹੈ ਇੱਕ ਤਰ੍ਹਾਂ ਦਾ। ਬਾਹਰ ਉੱਥੇ ਜਾ ਕੇ ਵੀ ਸਾਨੂੰ ਕੰਮ ਹੀ ਕਰਨੇ ਪੈਂਦੇ, ਕੋਈ ਫਲੈਸਾਂ ਸਾਫ਼ ਕਰਦਾ, ਕੋਈ ਝਾੜੂ ਲਾ ਰਿਹਾ, ਸਭ ਕੁਝ ਕਰਦਾ ਨਾ। ਇੱਥੇ ਆ ਕੇ ਉਹੀ ਕੰਮ ਆਪਾਂ ਨੌਕਰ ਆ ਰਹੇ ਆ, ਆਪਾਂ ਹੱਡ ਹਰਾਮ ਹੋ ਗਏ ਵੀ ਲੋਕੀ ਤੁਹਾਡੇ ਕੋਲ ਆਉਂਦੇ ਆ ਵੀ ਸਾਨੂੰ ਬਾਹਰ ਭੇਜੋ, ਜਾਂ ਤੁਸੀਂ ਜਾਂਦੇ ਹੋ?
ਇੱਦਾਂ ਹੈ ਜੀ, ਹੁਣ ਸਪੋਜ਼ ਅਸੀਂ ਆਫਿਸ 'ਚ ਬੈਠੇ ਹਾਂ, ਇਹ ਕੋਈ ਇਲੈਕਸ਼ਨ ਡਿਊਟੀਜ਼ ਤਾਂ ਹੈ ਨਹੀਂ ਕਿ ਅਸੀਂ ਘਰ ਘਰ ਜਾ ਕੇ ਵੋਟਾਂ ਮੰਗੀਏ। ਇਲੈਕਸ਼ਨ ਡਿਊਟੀਜ਼ ਤਾਂ ਹੈ ਨਹੀਂ। ਅਸੀਂ ਲੋਕੀ ਆਉਂਦੇ ਨੇ, ਅਸੀਂ ਤਾਂ ਹੀ ਜਾਂਦੇ, ਸਾਨੂੰ ਕੀ ਪਤਾ ਕਿੰਨੇ ਦੇ ਘਰ ਜਾਣਾ, ਕਿੰਨੇ ਨਹੀਂ ਜਾਣਾ। ਲੋਕੀ ਕੋਈ ਸਾਡੇ ਚੱਲ ਕੇ ਸਾਡੇ ਦਫ਼ਤਰ ਤੱਕ ਆ ਰਿਹਾ ਹੈ, ਅਸੀਂ ਤਾਂ ਹੀ ਉਹਨੂੰ ਬਾਹਰ ਭੇਜ ਪਾ ਰਹੇ ਹਾਂ।
ਤੁਸੀਂ ਘਰੋਂ ਨਹੀਂ ਬੁਲਾਉਣ ਜਾਂਦੇ, ਲੋਕੀ ਆਉਂਦੇ ਆ।
ਓਬਵੀਅਸਲੀ ਸਰ, ਇਹ ਤਾਂ ਪੂਰੇ ਪੰਜਾਬ ਨੂੰ ਪਤਾ, ਪੂਰੇ ਪੰਜਾਬ ਕੀ ਪੂਰੇ ਇੰਡੀਆ ਨੂੰ ਪਤਾ, ਕਿਤੇ ਨੇ ਕਿਸੇ ਨੂੰ ਕਿਤੇ ਨੇ ਕਿਸੇ ਨੇ ਜਾਣਾ ਹੋਵੇ, ਕਿਸੇ ਦੀ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈ। ਸਪੋਜ਼ ਹੁਣ ਮੈਂ 10,000 ਰੁਪਏ ਐਡਵਾਂਸ ਮੰਗ ਲੈਂਦਾ ਉਸ ਤੋਂ, ਵੀਜ਼ਾ ਆਉਣ ਤੋਂ ਪਹਿਲਾਂ 10,000 ਰੁਪਏ ਮੰਗ ਲੈਂਦਾ, ਉਹ ਮੈਨੂੰ ਦਿੰਦਾ? ਮੈਨੂੰ ਕੋਈ ਨਹੀਂ ਦਿੰਦਾ, ਕਿਉਂਕਿ ਅੱਜ ਦੀ ਰੈਪੂਟੇਸ਼ਨ ਇਮੀਗ੍ਰੇਸ਼ਨ ਦੇ ਇੱਦਾਂ ਦੀ, ਜਿਨ੍ਹਾਂ ਦੀ ਵਧੀਆ ਉਹਨਾਂ ਦੀ ਇੱਦਾਂ ਖਰਾਬ ਹੋ ਜਾਣੀ ਹੈ।
ਕੀ ਲੱਗਦਾ ਵੀ ਅੱਗੇ ਤੋਂ ਲੋਕੀ ਤੁਹਾਨੂੰ ਇੱਕ ਤੁਸੀਂ ਆਪਣਾ ਪੱਕੇ ਕੰਮ ਰੱਖੋ, ਉਹਨਾਂ ਨੂੰ ਲਿਖ ਕੇ ਲਾਵੇ ਅਸੀਂ ਅੱਗੇ ਤੋਂ ਇੱਦਾਂ ਦਾ ਅਸੀਂ ਕੁਛ ਕਰਨਾ ਨਹੀਂ। ਤੁਹਾਡੇ 'ਤੇ ਆਰੋਪ ਸਾਰਿਆਂ ਦੇ ਲੱਗਦੇ, ਇਕੱਲੇ ਤੁਹਾਡੇ 'ਤੇ ਹੀ ਗੱਲ ਨਹੀਂ ਕਰ ਰਿਹਾ। ਜਿੰਨੇ ਬਣੇ ਆ ਉਹਨਾਂ ਕੋਲ ਲਾਇਸੈਂਸ ਹੈਗੇ ਕਈਆਂ ਦੇ, ਉਹ ਵੀ ਫਰੋਡ ਕਰ ਰਹੇ ਲੋਕਾਂ ਨਾਲ, ਕਈਆਂ ਕੋਲ ਕਈ ਵਾਰ ਲਾਇਸੈਂਸ ਨਾਲ ਉਹ ਚਲੀ ਜਾਂਦੇ ਵੀ ਆ। ਇਹ ਕੀ ਕਹਿਣਾ ਚਾਹੋਗੇ ਕਿ ਸਰਕਾਰ ਨੂੰ ਨੱਥ ਲਾਣੀ ਚਾਹੀਦੀ, ਪਾਉਣੀ ਚਾਹੀਦੀ ਇਹਨਾਂ ਦੇ?
ਸਰ, ਸਰਕਾਰ ਨੂੰ ਤਾਂ ਨੱਥ ਪਾਉਣੀ ਤਾਂ ਜ਼ਰੂਰ ਚਾਹੀਦੀ ਹੈ। ਦੇਖੋ ਜੀ, ਇਹ ਤਾਂ ਗੌਰਮੈਂਟ ਕਰ ਸਕਦੀ ਹੈ ਨਾ। ਅਸੀਂ ਲਾਇਸੈਂਸ ਲੈ ਕੇ ਦੁਖੀ ਹੋ ਰਹੇ ਹਾਂ, ਜਿਹੜੇ ਲਾਇਸੈਂਸ ਨਹੀਂ ਲਿੱਤੇ ਉਹ ਬੜੇ ਸੁਖੀ ਨੇ। ਮੈਨੂੰ ਸਮਝ ਨਹੀਂ ਆ ਰਿਹਾ, ਜਿਹੜੇ ਫਰੋਡ ਕਰ ਰਹੇ ਨੇ ਉਹ ਸੁਖੀ ਨੇ, ਜਿਹੜੇ ਸਹੀ ਕੰਮ ਕਰ ਰਹੇ ਆ, ਅਸੀਂ ਲੀਗਲ ਪ੍ਰੂਫਸ ਦੇ ਨਾਲ A to Z ਇੱਕ ਇੱਕ ਪੁਆਇੰਟ 'ਤੇ ਅਸੀਂ ਲੀਗਲੀ ਓਕੇ ਹਾਂ, ਬਿਲਕੁਲ ਠੀਕ ਹਾਂ, ਅਸੀਂ ਤਾਂ ਵੀ ਅੱਜ ਇੰਟਰਵਿਊ ਦੇ ਰਹੇ ਹਾਂ ਇਸ ਚੀਜ਼ ਦੇ ਪਿੱਛੇ।
ਕੀ ਨਾਮ ਸੀ ਜਿਹੜਾ ਬੰਦੇ ਨੂੰ ਤੁਸੀਂ ਬਾਹਰ ਭੇਜਿਆ ਕਿ?
ਰਵੀ ਕੁਮਾਰ ਨਾਮ ਸੀਗਾ ਸ਼ਾਇਦ, ਫਗਵਾੜੇ ਦਾ ਜਾਂ ਜਲੰਧਰ।
ਕਿੰਨੇ ਦਿਨਾਂ ਵਾਸਤੇ ਜਾਂ ਵਾਪਸੀ ਆ ਗਿਆ ਸੀ?
ਇਹ ਸਰ ਐਸਟੀਮੇਟ ਮੈਨੂੰ ਇੱਦਾਂ ਪ੍ਰੋਪਰ ਤਾਂ ਯਾਦ ਨਹੀਂ ਹੈ, 10 ਤੋਂ 12 15 ਦਿਨ ਇੱਦਾਂ ਕੁਛ ਹੋਏਗਾ, ਮੈਨੂੰ ਪ੍ਰੋਪਰ ਯਾਦ ਨਹੀਂ ਹੈ ਡੇਜ਼। ਇੱਥੋਂ ਦੇ ਜਿਹੜਾ ਵੀਜ਼ਾ ਲੱਗਦਾ, ਈ ਵੀਜ਼ਾ ਨਿਕਲਦਾ 30 ਡੇਜ਼ ਦਾ, ਉਹ ਲੱਗ ਕੇ ਗਿਆ ਸੀਗਾ। ਵਰਕ ਪਰਪਸ ਆਫ ਵਿਜ਼ਿਟ ਉਹਦਾ ਵਰਕ ਸੀਗਾ ਇੱਥੋਂ।
ਰਵੀ ਕੁਮਾਰ ਦੀ ਸੀ ਗੱਲ ਕਰਨ ਆਏ ਸੀ ਇਹਨਾਂ ਨਾਲ, ਜਿਹੜਾ ਫਰੋੜਾ ਦੀ ਮਾਂ ਨੇ ਆਰੋਪ ਲਾਇਆ ਸੀ ਮੇਰੇ ਬੱਚੇ ਨਾਲ ਇਹ ਕੁਛ ਹੋਇਆ, ਉੱਥੋਂ ਜਾ ਕੇ ਸਾਨੂੰ ਵੀਜ਼ਾ ਲਵਾ ਤਾ, ਉੱਥੇ ਜਾ ਕੇ ਅਸੀਂ ਬੜੇ ਧੱਕੇ ਖਾ ਕੇ ਬੜਾ ਮੁਸ਼ਕਲ ਨਾਲ ਬੇਟੇ ਨੂੰ ਲੈ ਕੇ, ਮੁੰਡੇ ਨੂੰ ਬੜੇ ਧੱਕੇ ਖਾਣੇ ਪਏ ਉੱਥੇ ਰਹਿ ਕੇ, ਫਿਰ ਵੀ ਉਹ ਵਿਚਾਰਾ ਵਾਪਸੀ ਆਇਆ। ਉਹਨਾਂ ਨੂੰ ਆਰੋਪ ਲਾਇਆ ਸੀ ਇਹਨਾਂ ਦੇ ਉੱਪਰ, ਉਹਨਾਂ ਨੂੰ ਗੱਲਬਾਤ ਕੀਤੀ ਆ ਪੂਰੀ, ਉਹਨਾਂ ਨੇ ਆਪਣੀ ਪੂਰੀ ਜਾਣਕਾਰੀ ਦਿੱਤੀ। ਸਾਡਾ ਕੰਮ ਹੈ ਇੱਥੋਂ ਭੇਜਣਾ, ਇੰਟਰਵਿਊ ਦੇਣਾ ਸਾਡਾ ਕੰਮ ਨਹੀਂ ਹੈਗਾ। ਇੰਟਰਵਿਊ ਲੈਣ ਤਾਂ ਅਸੀਂ ਉੱਦਾਂ ਹੀ ਕਰਾ ਦਈਦੀ ਆ ਵੀ ਇੰਟਰਵਿਊ ਲੈਣਾ ਸਾਡਾ ਕੰਮ ਨਹੀਂ, ਅਸੀਂ ਤਾਂ ਇੱਥੋਂ ਵੀਜ਼ਾ ਦੇ ਕੇ ਭੇਜ ਦੇਣਾ। ਤੁਸੀਂ ਦੇਖ ਰਹੇ ਹੋ ONDUTYPUNJAAB LIVE, ਮੈਂ ਅਰੁਣ ਕੁਮਾਰ ਤੇ ਨਾਲ ਮੇਰੇ ਕੈਮਰਾਮੈਨ ਰਾਹੁਲ।